ਮਨ ਬੜਾ ਦੁਖੀ ਹੁੰਦਾ ਵਾ, ਉਦੋਂ ਦੁਖੀ ਹੁੰਦਾ ਵਾ ਜਦੋਂ ਮੌਜੂਦਾ ਐਮਐਲਏ ਨੂੰ ਐਮਪੀ ਦੀਆਂ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਪਰੰਪਰਾ ਖਤਮ ਕਰਨੀ ਪੈਣੀ ਹੈ ਸਾਨੂੰ। ਮੈਂ ਤਾਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਤੇ ਕਾਨੂੰਨ ਬਣਨਾ ਚਾਹੀਦਾ ਵਾ, ਕਿਉਂਕਿ ਜਿਹੜੇ ਮੌਜੂਦਾ ਐਮਐਲਏ ਹੁੰਦੇ ਆ ਉਹ ਲੋਕਾਂ ਦੇ ਚੁਣੇ ਹੁੰਦੇ ਆ। ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਪੱਪੀ ਜੀ ਨੂੰ ਮੁਬਾਰਕਾਂ ਦਿੰਦਾ ਵਾਂ, ਐਮਪੀ ਦੀ ਉਹਨਾਂ ਨੂੰ ਟਿਕਟ ਮਿਲੀ ਆ। ਪਰ ਮਨ ਬੜਾ ਦੁਖੀ ਹੁੰਦਾ ਵਾ, ਉਦੋਂ ਦੁਖੀ ਹੁੰਦਾ ਵਾ ਜਦੋਂ ਮੌਜੂਦਾ ਐਮਐਲਏ ਨੂੰ ਐਮਪੀ ਦੀਆਂ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਪਰੰਪਰਾ ਖਤਮ ਕਰਨੀ ਪੈਣੀ ਹੈ ਸਾਨੂੰ। ਮੈਂ ਤਾਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਤੇ ਕਾਨੂੰਨ ਬਣਨਾ ਚਾਹੀਦਾ ਵਾ ਕਰਾ, ਕਿਉਂਕਿ ਜਿਹੜੇ ਮੌਜੂਦਾ ਐਮਐਲਏ ਹੁੰਦੇ ਆ ਉਹ ਲੋਕਾਂ ਦੇ ਚੁਣੇ ਹੁੰਦੇ ਆ। ਉਹ ਜਦੋਂ ਤੁਸੀਂ ਐਮਪੀ ਦੀ ਉਹਨੂੰ ਟਿਕਟ ਦੇ ਦਿੰਦੇ ਹੋ, ਜੇ ਬਾਈ ਦੀ ਵੇ ਉਹ ਬੰਦਾ ਜਿੱਤ ਜਾਵੇ ਐਮਪੀ, ਤਾਂ ਐਮਐਲਏ ਤੋਂ ਅਸਤੀਫਾ ਦੇਣਾ ਪੈਂਦਾ ਵਾ। ਉੱਥੇ ਫੇਰ ਦੁਬਾਰਾ ਚੋਣਾਂ ਹੁੰਦੀਆਂ ਨੇ, ਉੱਥੇ ਫੇਰ ਰੌਲੇ ਚੱਲਦੇ ਆ, ਤੇ ਪੈਸਾ ਕਿਹਨਾਂ ਦਾ ਲੱਗਦਾ ਵਾ? ਆਮ ਲੋਕਾਂ ਦਾ ਪੈਸਾ ਲੱਗਦਾ ਦੋਸਤੋ, ਆਮ ਲੋਕਾਂ ਦਾ। ਇਸ ਕਰਕੇ ਮੈਂ ਪੱਪੀ ਜੀ ਨੂੰ ਮੁਬਾਰਕਾਂ ਵੀ ਦਿੰਦਾ ਵਾਂ ਤੇ ਨਾਲ ਬੇਨਤੀ ਕਰਦਾ ਵਾਂ ਲੁਧਿਆਣਾ ਵਾਸੀ ਨੂੰ, ਭਾਈ ਇਹਨੂੰ ਵੋਟ ਪਾਉਣ ਦੀ ਲੋੜ ਨਹੀਂ ਆ। ਆਹ ਮੌਜੂਦਾ ਐਮਐਲਏ ਆ, ਮੈਂ 2 ਸਾਲਾਂ ਵਿੱਚ ਇਹਨੇ ਕੀ ਕੀਤਾ ਪੁੱਛ ਲਿਓ ਇਹਨੂੰ ਕਰਾ, ਕਿਉਂਕਿ ਸਾਡਾ ਤਾਂ ਹੈ ਸਾਰੇ ਭਰਾ ਹੀ ਆ ਆਹ, ਪਰ ਸਾਨੂੰ ਇਹਨਾਂ ਦੇ ਇਹ ਵਤੀਰੇ ਵਧੀਆ ਨਹੀਂ ਆ। ਕਿਸੇ ਹਾਰੇ ਹੋਏ ਐਮਐਲਏ ਨੂੰ ਦੇ ਦਿੰਦੇ ਟਿਕਟ, ਜਾਂ ਕਿਸੇ ਹੋਰ ਸਮਾਜ ਸੇਵੀ ਨੂੰ ਦੇ ਦਿੰਦੇ, ਜਾਂ ਹੋਰ ਜਿਹੜੇ ਤੁਹਾਡੇ ਬੋਰਡ ਲਾਈ ਬੈਠੇ ਆ ਵੱਡੇ ਵੱਡੇ, ਯਾਨੀ ਕਹਿਣ ਦਾ ਭਾਵ ਹੋਟਲਾਂ ਦੇ, ਉਹਨਾਂ ਨੂੰ ਦੇ ਦਿੰਦੇ। ਗਰੀਬ ਨੂੰ ਤਾਂ ਦੇਣੀ ਕਿੱਥੇ ਤੁਸੀਂ ਕਿਰਾ, ਜਾਂ ਕੋਈ ਹੋਰ ਲੱਭ ਲੈਂਦੇ ਸੱਜੇ ਖੱਬੇ ਕਰਾ। ਇੱਕ ਆ ਪਾਰਟੀ ਜਿਹੜੇ ਬਦਲ ਬਦਲ ਕੇ ਆਉਂਦੇ ਆ, ਉਹਨਾਂ ਨੂੰ ਟਿਕਟਾਂ ਦਿੰਦੇ, ਜਿਵੇਂ ਟੀਨੂ ਜੀ ਨੂੰ ਦੇਤੀ ਜਲੰਧਰ ਤੋਂ ਕਰਾ। ਪਿਛਲੇ ਤੋਂ ਸਬਕ ਨਹੀਂ ਲਿੱਤਾ ਕਰਾ, ਰਿੰਕੂ ਤੋਂ ਸਬਕ ਨਹੀਂ ਲਿਆ ਗਿਆ ਵੀ ਉਹਨੂੰ ਆਪਾਂ ਟਿਕਟ ਦਿੱਤੀ ਸੀਗੀ ਕਰਾ। ਯਾਨੀ ਚਲੋ ਉਹ ਗੱਲ ਵੱਖਰੀ ਆ, ਹੁਣ ਆਹ ਨਵਾਂ ਮੁੱਦਾ ਵਾ ਕਰਾ। ਆਹ ਨਾਲੇ ਇਕੱਲੀ ਆਮ ਆਦਮੀ ਪਾਰਟੀ ਦਾ ਨਹੀਂ ਹਾਲ, ਸਾਰਿਆਂ ਦਾ ਆਹੀ ਹਾਲ ਆ। ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਬਣੇ ਹੋਏ ਆ। ਅਸੀਂ ਤਾਂ ਬੇਨਤੀ ਕਰਦੇ ਆ ਵੀ ਤੁਹਾਡੇ ਹੋਰ ਵੀ ਇੱਥੇ ਬੰਦੇ ਬਥੇਰੇ ਆ, ਉਹਨਾਂ ਨੂੰ ਟਿਕਟ ਦੇ ਲੈਂਦੇ, ਤੇ ਜੇ ਨਹੀਂ ਹੈਗਾ ਸੀਗਾ ਤਾਂ ਫਿਰ ਮੈਂ ਤਾਂ ਹੈਗਾ ਹੀ ਸੀਗਾ, ਮੈਨੂੰ ਦੇ ਦਿੰਦੇ, ਨਾਲੇ ਸੀਟ ਕੱਢ ਕੱਢ ਕੇ ਦਿਖਾਉਂਦਾ ਕਰਾਂ। ਇਸ ਕਰਕੇ ਅਸੀਂ ਲੋਕਾਂ ਦੀਆਂ ਲੜਾਈਆਂ ਲੜਦੇ ਹਾਂ, ਅਸੀਂ ਲੋਕਾਂ ਵਾਸਤੇ ਅੱਜ ਬੋਲ ਰਹੇ ਹਾਂ, ਸਾਨੂੰ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਆ। ਮੈਂ ਤਾਂ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹਨਾਂ ਲੀਡਰ ਨੂੰ ਆਪਾਂ ਅਕਲ ਸਿਖਾ ਸਕਦੇ ਹਾਂ। ਜੇ ਤੁਸੀਂ ਇਹਨਾਂ ਨੂੰ ਅਕਲ ਸਿਖਾਉਂਦੇ ਆ ਤਾਂ ਪੱਪੀ ਜੀ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਆ। ਬਾਹਲਾ ਨਹੀਂ ਕਹਿੰਦਾ ਮੈਂ, thank you, ਮਿਹਰਬਾਨੀ, ਸ਼ੁਕਰੀਆ। ਮਨ ਬੜਾ ਦੁਖੀ ਹੁੰਦਾ ਵਾ, ਉਦੋਂ ਦੁਖੀ ਹੁੰਦਾ ਵਾ ਜਦੋਂ ਮੌਜੂਦਾ ਐਮਐਲਏ ਨੂੰ ਐਮਪੀ ਦੀਆਂ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਪਰੰਪਰਾ ਖਤਮ ਕਰਨੀ ਪੈਣੀ ਹੈ ਸਾਨੂੰ। ਮੈਂ ਤਾਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਤੇ ਕਾਨੂੰਨ ਬਣਨਾ ਚਾਹੀਦਾ ਵਾ, ਕਿਉਂਕਿ ਜਿਹੜੇ ਮੌਜੂਦਾ ਐਮਐਲਏ ਹੁੰਦੇ ਆ ਉਹ ਲੋਕਾਂ ਦੇ ਚੁਣੇ ਹੁੰਦੇ ਆ। ਮਨ ਬੜਾ ਦੁਖੀ ਹੁੰਦਾ ਵਾ, ਉਦੋਂ ਦੁਖੀ ਹੁੰਦਾ ਵਾ ਜਦੋਂ ਮੌਜੂਦਾ ਐਮਐਲਏ ਨੂੰ ਐਮਪੀ ਦੀਆਂ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਪਰੰਪਰਾ ਖਤਮ ਕਰਨੀ ਪੈਣੀ ਹੈ ਸਾਨੂੰ। ਮੈਂ ਤਾਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਤੇ ਕਾਨੂੰਨ ਬਣਨਾ ਚਾਹੀਦਾ ਵਾ, ਕਿਉਂਕਿ ਜਿਹੜੇ ਮੌਜੂਦਾ ਐਮਐਲਏ ਹੁੰਦੇ ਆ ਉਹ ਲੋਕਾਂ ਦੇ ਚੁਣੇ ਹੁੰਦੇ ਆ।